ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 6ਵਾਂ ਟਿਸ਼ੂ, ਤੇ ਇਸ ਅਧਿਆਇ ਦੇ ਅੰਤ ਵਿੱਚ ਅਭਿਆਸ ਜਿਹੜਾ ਹੈ ਉਹਦੇ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ, 6 ਤੋਂ ਲੈ ਕੇ 10 ਤੱਕ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰਕੇ ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCV, 9th English literature, 9th grammar, ਤੇ ਨਾਲ ਹੀ ਗਣਿਤ ਵਿੱਚ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਵਿੱਚ ਹੈਗੀ ਹੈ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੀਏਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲਾ ਸਵਾਲ ਛੇਵਾਂ, ਕਹਿੰਦੇ ਚਿੱਤਰ ਦੀ ਸਹਾਇਤਾ ਨਾਲ ਤਿੰਨ ਕਿਸਮਾਂ ਦੇ ਪੇਸ਼ੀ ਰੇਸ਼ਿਆਂ ਵਿੱਚ ਅੰਤਰ ਦੱਸੋ। ਠੀਕ ਹੈ, ਆਓ ਦੇਖੀਏ ਬੱਚੇ ਹੁਣ ਕਰਦੇ ਹਾਂ ਪੇਸ਼ੀ ਜਿਹੜੇ ਟਿਸ਼ੂ ਨੇ, ਆਓ ਦੇਖੀਏ। ਸੋ ਪਹਿਲਾ ਹੈਗਾ ਬੱਚੋ ਧਾਰੀਦਾਰ ਪੇਸ਼ੀ ਟਿਸ਼ੂ, ਜਿਹਨੂੰ ਕਹਿੰਦੇ ਸਟ੍ਰੀਏਟਿਡ। ਸਟ੍ਰੀਏਸ਼ਨ ਹੁੰਦੀ ਹੈ ਬੱਚੋ ਧਾਰੀ, ਸੋ ਸਟ੍ਰੀਏਟਿਡ ਮੈਨੇ ਧਾਰੀ ਵਾਲੀ, ਧਾਰੀਦਾਰ ਮਸਕੂਲਰ ਟਿਸ਼ੂ। ਇਹ ਪੇਸ਼ੀਆਂ ਸਵੈ ਇੱਛਤ ਹੁੰਦੀਆਂ ਹਨ, ਭਾਵ ਸਾਡੀ ਸੁਚੇਤ ਇੱਛਾ ਦੇ ਮੁਤਾਬਕ ਕੰਮ ਕਰਦੀਆਂ ਨੇ, ਹੱਥ ਪੈਰ ਹਿਲਾਉਣਾ, ਅਤੇ ਇਹਨਾਂ ਵਿੱਚ ਵਾਰੋ ਵਾਰੀ ਹਲਕੇ ਅਤੇ ਗੂੜੇ ਰੰਗ ਦੀਆਂ ਧਾਰੀਆਂ ਹੁੰਦੀਆਂ ਹਨ। ਇਹ ਦੇਖੋ, ਹਲਕਾ ਰੰਗ, ਗੂੜਾ ਰੰਗ, ਹਲਕਾ ਰੰਗ, ਗੂੜਾ ਰੰਗ, ਇਹ ਧਾਰੀਆਂ ਨੇ। ਇਸ ਟਿਸ਼ੂ ਦੇ ਸੈੱਲ ਲੰਬੇ, ਵੇਲਣਾਕਾਰ, ਬਿਨਾਂ ਸ਼ਾਖਾਵਾਂ ਦੇ ਅਤੇ ਬਹੁ ਕੇਂਦਰਕ, ਮਲਟੀ ਨਿਊਕਲੀਏਟ, ਦੇਖੋ ਕਿੰਨੇ ਸਾਰੇ ਨਿਊਕਲੀਅਸ ਨੇ, ਹੁੰਦੇ ਹਨ। ਠੀਕ ਹੈ ਜੀ। ਦੂਜਾ ਆ ਗਿਆ ਧਾਰੀ ਰਹਿਤ ਪੇਸ਼ੀ ਟਿਸ਼ੂ, ਅਨਸਟ੍ਰੀਏਟਿਡ, ਧਾਰੀਆਂ ਨਹੀਂ ਹੈਗੀਆਂ, ਪੱਧਰੇ ਨੇ। ਇਹਨਾਂ ਪੇਸ਼ੀਆਂ ਵਿੱਚ ਧਾਰੀਆਂ ਨਹੀਂ ਹੁੰਦੀਆਂ, ਧਾਰੀ ਰਹਿਤ ਮਾਨੇ ਧਾਰੀ ਤੋਂ ਬਿਨਾਂ, ਅਤੇ ਉਹ ਪੱਧਰੀਆਂ ਹੁੰਦੀਆਂ ਹਨ, ਸਮੂਥ, ਇੱਕੋ ਦਮ ਪੱਧਰੀਆਂ। ਇਹਨਾਂ ਪੇਸ਼ੀਆਂ ਦੇ ਸੈੱਲ ਲੰਬੇ, ਤਿੱਖੇ ਸਿਰਿਆਂ ਵਾਲੇ ਆ। ਦੇਖੋ ਜਿਹਦਾ ਇਹ ਸਿਰਾ ਤਿੱਖਾ ਹੈ, ਇਹ ਸਿਰਾ ਤਿੱਖਾ ਹੈ, ਹਨਾ, ਇੱਥੇ ਇਹ ਤਿੱਖਾ ਸਿਰਾ ਨਜ਼ਰ ਆ ਰਿਹਾ, ਇਹ ਤਿੱਖਾ ਸਿਰਾ ਨਜ਼ਰ ਆ ਰਿਹਾ, ਤਿੱਖੇ ਸਿਰਿਆਂ ਵਾਲੇ ਅਤੇ ਇੱਕ ਕੇਂਦਰਕ, ਇਹ ਦੇਖੋ, ਇੱਕ ਕੇਂਦਰਕ, ਇੱਕ ਕੇਂਦਰਕ, ਇੱਕ ਸੈੱਲ ਵਿੱਚ ਇੱਕ ਕੇਂਦਰਕ, ਕੇਂਦਰਕ ਯੂਨੀਨਿਊਕਲੀਏਟ, ਯੂਨੀ ਮਾਨੇ ਇੱਕ, ਮਲਟੀ ਮਾਨੇ ਬਹੁ, ਠੀਕ ਹੈ, ਵਾਲੇ ਹੁੰਦੇ ਹਨ। ਠੀਕ ਹੈ ਜੀ। ਤੀਜਾ ਆ ਗਿਆ ਦਿਲ ਪੇਸ਼ੀ ਟਿਸ਼ੂ, ਕਾਰਡੀਅਕ। ਕਾਰਡੀਅਕ ਦਾ ਮਤਲਬ ਹੁੰਦਾ ਦਿਲ ਨਾਲ ਜੁੜਿਆ ਹੋਇਆ, ਜਿਹਦਾ ਕਾਰਡੀਓਲੋਜਿਸਟ ਭਾਵ ਦਿਲ ਦੇ ਰੋਗਾਂ ਦਾ ਮਾਹਰ, ਕਾਰਡੀਓਲੋਜੀ ਦਿਲ ਦੇ ਰੋਗਾਂ ਦੀ ਪੜ੍ਹਾਈ। ਠੀਕ ਹੈ, ਸੋ ਇਸ ਤਰ੍ਹਾਂ ਮਤਲਬ ਕੀ ਹੈ, ਕਾਰਡੀਅਕ ਦਾ ਜਿੱਥੇ ਕਾਰਡੀਅਕ ਸ਼ਬਦ ਆ ਜਾਏ ਉੱਥੇ ਮਤਲਬ ਦਿਲ ਦੇ ਨਾਲ ਇਹਦਾ ਜੋੜ ਹੈਗਾ। ਸੋ ਕਾਰਡੀਅਕ ਮਸਕੂਲਰ ਟਿਸ਼ੂ ਭਾਵ ਦਿਲ ਪੇਸ਼ੀ ਟਿਸ਼ੂ। ਦਿਲ ਪੇਸ਼ੀਆਂ ਅਣਇੱਛਤ, ਅਣਇੱਛਤ ਭਾਵ ਇਹ ਇਹਨਾਂ ਤੇ ਇਹਨਾਂ ਦੀ ਜਿਹੜੀ ਗਤੀ ਹੈ, ਇਹਨਾਂ ਦੀ ਜਿਹੜੀ ਹਲਚਲ ਹੈ, ਉਹ ਤੇ ਸਾਡਾ ਕੋਈ ਕਾਬੂ ਨਹੀਂ। ਅਸੀਂ ਲੋਕ ਸੁੱਤੇ ਵੀ ਹੁੰਦੇ ਹਾਂ, ਅਸੀਂ ਕੋਈ ਵਿਚਾਰ ਥੋੜ੍ਹੀ ਕਰਦੇ ਵੀ ਦਿਲ ਮੇਰਾ ਧੜਕੇ ਜਾਂ ਨਾ ਧੜਕੇ, ਆਪਣੇ ਆਪ ਧੜਕਦਾ ਰਹਿੰਦਾ। ਸੋ ਇਹ ਅਣਇੱਛਤ ਨੇ, ਭਾਵ ਇਹ ਸਾਡੀ ਇੱਛਾ ਦੇ ਮੁਤਾਬਕ ਨਹੀਂ ਕੰਮ ਕਰਦੀ। ਅਤੇ ਧਾਰੀਦਾਰ ਪੇਸ਼ੀਆਂ ਨੇ, ਇਹ ਵੀ ਧਾਰੀਦਾਰ ਹੁੰਦੀਆਂ ਨੇ, ਠੀਕ ਹੈ। ਇਹਨਾਂ ਦੇ ਸੈੱਲ ਵੇਲਣਾਕਾਰ, ਸ਼ਾਖਾਵਾਂ ਵਾਲੇ, ਦੇਖੋ ਸ਼ਾਖਾਵਾਂ ਬਣੀਆਂ ਹੋਈਆਂ, ਦੇਖੋ ਇਹ ਸ਼ਾਖਾ ਬਣੀ ਹੋਈ ਹੈ ਇੱਥੇ, ਇਹ ਸ਼ਾਖਾ ਬਣੀ ਹੋਈ ਹੈ, ਅਤੇ ਇੱਕ ਕੇਂਦਰਕ ਯੂਨੀਨਿਊਕਲੀਏਟ ਵਾਲੇ ਹੁੰਦੇ ਹਨ, ਠੀਕ ਹੈ ਜੀ। ਚੌਥਾ, ਇਹ ਸੱਤਵਾਂ ਸਵਾਲ, ਦਿਲ ਪੇਸ਼ੀ ਦਾ ਖਾਸ ਕੰਮ ਕੀ ਹੈ? ਖਾਸ ਕੰਮ ਆਹ ਦੇਖੋ। ਸੋ ਦਿਲ ਪੇਸ਼ੀ ਦਾ ਖਾਸ ਕੰਮ ਸਰੀਰ ਵਿੱਚ ਲਹੂ ਦਾ ਸੰਚਾਰ ਕਰਨਾ ਹੈ। ਇਹ ਬੱਚੇ ਪੰਪ ਦੇ ਤੌਰ ਤੇ ਕੰਮ ਕਰਦਾ। ਜਿਵੇਂ ਪੰਪ ਚੱਲਦਾ ਹੈ ਤੇ ਕੋਈ ਵੀ ਗੈਸ ਜਾਂ ਤਰਲ ਪਦਾਰਥ, ਖਾਸ ਤੌਰ ਤੇ ਪਾਣੀ ਜਿਹੜਾ ਅਸੀਂ ਮਤਲਬ ਕਿ ਆਮ ਘਰਾਂ ਵਿੱਚ, ਖੇਤਾਂ 'ਚ ਵਰਤਦੇ ਹਾਂ, ਤਾਂ ਪੰਪ ਚੱਲਦਾ, ਮੋਟਰ ਚੱਲਦੇ, ਮੋਟਰ ਪੰਪ ਚਲਾਉਂਦੀ ਹੈ ਤੇ ਪੰਪ ਦੇ ਨਾਲ ਫਿਰ ਪਾਣੀ ਪ੍ਰਵਾਹ ਕਰਦਾ ਹੈ, ਵਹਿਣ ਕਰਦਾ ਹੈ। ਸੋ ਇਸੇ ਤਰ੍ਹਾਂ ਬੱਚਿਓ, ਇਹ ਖੂਨ ਜਿਹੜਾ ਹੈ ਸਾਰੀ ਆਕਸੀਜਨ, ਹੈਮੋਗਲੋਬਿਨ ਸੈੱਲ ਸਾਰੀ ਲੈ ਕੇ ਜਾਂਦਾ ਹੈ ਸਾਰੇ ਸਰੀਰ ਦੇ ਦੂਰ ਦੂਰ ਤੇ, ਪੈਰ ਦੇ ਅੰਗੂਠੇ ਤੱਕ, ਸਿਰ ਦੀ ਚੋਟੀ ਤੱਕ, ਹੈ ਨਾ, ਇਹ ਲੈ ਕੇ ਜਾਂਦਾ ਖੂਨ। ਜੀਵਨ ਉਹ 'ਚ ਹੁੰਦਾ, ਆਕਸੀਜਨ ਹੁੰਦੀ ਹੈ। ਤੇ ਕਿਉਂ ਆਉਂਦਾ ਖੂਨ? ਕਿਉਂਕਿ ਉਹ ਹਾਰਟ ਜਿਹੜਾ ਦਿਲ ਹੈਗਾ, ਉਹ ਪੰਪ ਵਾਂਗੂ ਕੰਮ ਕਰਦਾ ਪਿਆ। ਸੋ ਇਹਦਾ ਮੁੱਖ ਖਾਸ ਕੰਮ ਤੇ ਇਹੀ ਹੈ, ਦਿਲ ਪੇਸ਼ੀ ਦਾ ਖਾਸ ਕੰਮ ਸਰੀਰ ਵਿੱਚ ਲਹੂ ਦਾ ਸੰਚਾਰ ਕਰਨਾ ਹੈ। ਦਿਲ ਪੇਸ਼ੀ ਅਣਇੱਛਤ ਪੇਸ਼ੀ ਹੈ, ਕਿਉਂਕਿ ਇਹ ਜਦੋਂ ਸੁੱਤੇ ਵੀ ਹੋਈਏ, ਸਾਨੂੰ ਇਹਦੇ ਬਾਰੇ ਕੁਝ ਪਤਾ ਵੀ ਨਾ ਹੋਵੇ, ਦਿਲ ਆਪਣਾ ਕੰਮ ਕਰਦਾ ਰਹਿੰਦਾ। ਅਣਇੱਛਤ ਪੇਸ਼ੀ ਹੈ। ਇਹ ਤਾਲਬੱਧ ਰੂਪ ਵਿੱਚ, ਤਾਲਬੱਧ ਮਾਨੇ ਜਿਹਦਾ ਸੁਰ ਤਾਲ ਦੇ ਵਿੱਚ ਰਿਦਮ, ਜਿਹਦਾ ਸਾਡਾ ਦਿਲ ਧੜਕਦਾ, ਇੰਨੀ ਵਾਰ ਧੜਕਦਾ ਤੇ ਉਹ ਇੱਕ ਸੁਰ ਤਾਲ ਵਿੱਚ ਧੜਕਦਾ ਹੈ। ਇਹ ਤਾਲਬੱਧ ਰੂਪ ਵਿੱਚ ਸੁੰਗੜ ਕੇ ਅਤੇ ਫੈਲ ਕੇ, ਸੁੰਗੜਦਾ ਹੈ, ਫੈਲਦਾ ਹੈ, ਸੁੰਗੜਦਾ ਹੈ, ਫੈਲਦਾ ਹੈ, ਸਾਰੀ ਉਮਰ ਇਹ ਕੰਮ ਕਰਦੀ ਹੈ। ਇਹ ਜਿਹੜੀ ਲਹੂ, ਇਹ ਜਿਹੜੀ ਦਿਲ ਪੇਸ਼ੀ ਹੈ, ਠੀਕ ਹੈ। ਫਿਰ ਆ ਗਿਆ ਅੱਠਵਾਂ, ਸੰਰਚਨਾ ਭਾਵ ਬਣਤਰ ਅਤੇ ਸਰੀਰ ਵਿੱਚ ਥਾਂ ਦੇ ਆਧਾਰ ਤੇ ਧਾਰੀਦਾਰ, ਧਾਰੀ ਰਹਿਤ ਅਤੇ ਦਿਲ ਪੇਸ਼ੀ ਵਿੱਚ ਅੰਤਰ ਦੱਸੋ, ਠੀਕ ਹੈ। ਇਹਨਾਂ ਦੀ ਬਣਤਰ, ਹਾਲਾਂਕਿ ਉਹਨਾਂ ਨੇ ਚਿੱਤਰ ਤੇ ਦੱਸਿਆ ਸੀਗਾ, ਮੈਂ ਚਿੱਤਰ ਦੇ ਨਾਲ ਉਹ ਗੱਲਾਂ ਵੀ ਲਿਖ ਦਿੱਤੀਆਂ, ਇੱਥੇ ਫਿਰ ਦੁਹਰਾ ਦਿੰਦੇ ਹਾਂ, ਤੁਹਾਡੀ ਦੁਹਰਾਓ ਹੋ ਜਾਏਗਾ, ਠੀਕ ਹੈ। ਸੋ ਧਾਰੀਦਾਰ ਪੇਸ਼ੀ ਜਿਹਨੂੰ ਕਿਹਾ ਜਾਂਦਾ ਸਟ੍ਰੀਏਟਿਡ ਜਾਂ ਸਕੈਲੇਟਲ ਵੀ ਕਹਿ ਦਿੰਦੇ ਆ ਮਸਲਸ, ਪਿੰਜਰ ਪੇਸ਼ੀਆਂ ਵੀ ਕਹਿ ਦਿੰਦੇ ਆ ਧਾਰੀਦਾਰ ਪੇਸ਼ੀਆਂ ਨੂੰ। ਵਾਰੋ ਵਾਰੀ ਹਲਕੇ ਅਤੇ ਗੂੜੇ ਰੰਗ ਦੀਆਂ ਧਾਰੀਆਂ ਵਾਲੀਆਂ ਇਹ ਪੇਸ਼ੀਆਂ ਲੱਤਾਂ, ਬਾਹਾਂ ਆਦਿ ਵਿੱਚ ਹੁੰਦੀਆਂ ਹਨ। ਬਾਹਾਂ, ਮੋਢੇ, ਪਿੱਠ, ਲੱਕ, ਲੱਤਾਂ, ਪੱਟ, ਇਹ ਸਾਰੇ ਏਰੀਏ ਬੱਚੇ ਸਾਡੀਆਂ ਪੇਸ਼ੀਆਂ ਜਿਹੜੀਆਂ ਨੇ, ਇਹ ਪਿੰਜਰ ਪੇਸ਼ੀਆਂ ਨੇ, ਧਾਰੀਦਾਰ ਪੇਸ਼ੀਆਂ ਨੇ। ਇਸ ਦੇ ਸੈੱਲ ਬਹੁਕੇਂਦਰਕ, ਮਲਟੀਨਿਊਕਲੀਏਟ, ਵੇਲਣਾਕਾਰ, ਲੰਬੇ ਅਤੇ ਬਿਨਾਂ ਸ਼ਾਖਾਵਾਂ ਦੇ ਹੁੰਦੇ ਆ, ਠੀਕ ਹੈ। ਅੰਤਰ ਨਾਲ ਮੈਂ ਲਿਖੀ ਜਾ ਰਿਹਾ ਸਾਰੇ। ਸੋ ਧਾਰੀ ਰਹਿਤ ਪੇਸ਼ੀ, ਅਨਸਟ੍ਰੀਏਟਿਡ ਜਾਂ ਸਮੂਥ ਮਸਲਸ, ਧਾਰੀਆਂ ਤੋਂ ਬਿਨਾਂ ਇਹ ਪੇਸ਼ੀਆਂ ਭੋਜਨ ਨਲੀ, ਅੱਖ ਦੀ ਆਇਰਿਸ, ਗੁਰਦੇ ਦੀ ਮੂਤਰ ਵਹਿਣੀ, ਭਾਵ ਗੁਰਦੇ ਤੋਂ ਜਿਹੜਾ ਮੂਤਰ ਬਣ ਕੇ ਸਾਡੀ ਮੂਤਰ ਦੀ ਥੈਲੀ ਵਿੱਚ ਜਾਂਦਾ ਹੈ, ਉਹ ਦੋ ਗੁਰਦਿਆਂ ਤੋਂ ਦੋ ਵਹਿਣੀਆਂ ਹੈਗੀਆਂ ਨੇ, ਠੀਕ ਹੈ ਨਾ। ਸੋ ਗੁਰਦੇ ਦੀ ਮੂਤਰ ਵਹਿਣੀ ਤੋਂ ਤੇ ਫੇਫੜਿਆਂ ਦੀਆਂ ਉਪਸਾਹ ਨਲੀਆਂ, ਇੱਕ ਸਾਡੀ ਬੱਚੋ ਨਲੀ ਜਿਹੜੀ ਹੈ ਨੱਕ ਤੋਂ ਥੱਲੇ ਤੱਕ ਫੇਫੜੇ ਦੇ ਜਾਂਦੀ ਹੈ, ਫਿਰ ਦੋ ਫੇਫੜਿਆਂ 'ਚ ਵੰਡੀ ਜਾਂਦੀ ਹੈ ਨਾ, ਤੇ ਉਹਦੀ ਨਲੀਆਂ ਦੀ ਅੱਗੇ ਬਹੁਤ ਸਾਰੀਆਂ ਸ਼ਾਖਾਵਾਂ ਨੇ, ਉਹਨੂੰ ਕਿਹਾ ਉਪਸਾਹ ਨਲੀਆਂ ਕਹੀਆਂ ਜਾਂਦੀਆਂ, ਉਹਨਾਂ ਵਿੱਚ ਵੀ ਇਹ ਹੁੰਦੀਆਂ ਨੇ। ਇਹਨਾਂ ਪੇਸ਼ੀਆਂ ਦੇ ਸੈੱਲ ਲੰਬੇ, ਤਿੱਖੇ ਸਿਰਿਆਂ ਵਾਲੇ ਅਤੇ ਇੱਕ ਕੇਂਦਰਕ ਯੂਨੀਨਿਊਕਲੀਏਟ ਵਾਲੇ ਹੁੰਦੇ ਹਨ। ਦਿਲ ਪੇਸ਼ੀ ਦਾ ਦੇਖੀਏ। ਦਿਲ ਪੇਸ਼ੀ, ਕਾਰਡੀਅਕ ਮਸਲਸ। ਦਿਲ ਪੇਸ਼ੀਆਂ ਅਣਇੱਛਤ ਅਤੇ ਧਾਰੀਦਾਰ ਪੇਸ਼ੀਆਂ ਹਨ ਅਤੇ ਦਿਲ ਵਿੱਚ ਹੁੰਦੀਆਂ ਹਨ। ਇਹ ਦਿਲ ਵਿੱਚ ਹੁੰਦੀਆਂ ਨੇ। ਇਹਨਾਂ ਦੇ ਸੈੱਲ ਵੇਲਣਾਕਾਰ, ਸ਼ਾਖਾਵਾਂ ਵਾਲੇ ਅਤੇ ਇੱਕ ਕੇਂਦਰਕ ਯੂਨੀਨਿਊਕਲੀਏਟ ਵਾਲੇ ਹੁੰਦੇ ਹਨ, ਇੱਕ ਕੇਂਦਰਕ ਵਾਲੇ ਹੁੰਦੇ ਹਨ, ਠੀਕ ਹੈ ਜੀ। ਹੁਣ ਆ ਗਿਆ ਨੌਵਾਂ ਸਵਾਲ, ਨਿਊਰਾਨ ਦਾ ਇੱਕ ਲੇਬਲ ਕੀਤਾ ਚਿੱਤਰ ਬਣਾਓ। ਸੋ ਇਕੱਲਾ ਚਿੱਤਰ ਬਣਾਉਣ ਲਈ ਕਿਹਾ ਹੈ। ਇਹ ਬੱਚੋ ਚਿੱਤਰ ਬਣਾਉਣ ਵੈਸੇ ਤਾਂ ਤੁਹਾਡੀ ਕਿਤਾਬ ਚੋਂ ਲਿਆ ਮੈਂ, ਪਰ ਤੁਸੀਂ ਇਹਨੂੰ ਆਪ ਬਣਾਉਣ ਦਾ ਅਭਿਆਸ ਕਰਨਾ ਬੜਾ ਸੌਖਾ ਹੈ। ਇਹ ਦੇਖੋ, ਇਦਾਂ ਕਰਕੇ ਇੱਦਾਂ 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 ਕਰ ਦੇਣਾ ਮਾੜਾ ਜਿਹਾ, ਅੰਦਰ ਇੱਕ ਗੂੜਾ ਜਿਹਾ ਇਹ ਕੇਂਦਰਕ ਬਣ ਜਾਏਗਾ। ਫਿਰ ਇੱਥੋਂ ਦੀ ਇਹਦੀ ਇੱਦਾਂ ਲੈ ਕੇ ਨਾ ਸ਼ਾਖਾਵਾਂ ਬਣਾ ਦੇਣੀਆਂ, ਇਹਦਾ ਪੰਜ ਛੇ ਜਗ੍ਹਾ ਤੋਂ ਲੈ ਕੇ ਇਹਨੂੰ ਇੱਦਾਂ ਨਾ ਇੱਦਾਂ ਕਰਕੇ ਇੱਦਾਂ ਇੱਦਾਂ ਬਣਾ ਲਿਆ, ਫਿਰ ਇਹਦਾ ਸ਼ਾਖਾਵਾਂ ਬਣਾਤੀਆਂ। ਇਹਨੂੰ ਕਹਿਣਾ ਇਹ ਹੈਗੇ ਡੈਂਡਰਾਈਟ, ਇਹਨੂੰ ਡੈਂਡਰਾਈਟ ਦਾ ਲੇਬਲ ਦੇ ਦੇਣਾ। ਫਿਰ ਇੱਕ ਨੂੰ ਇੱਥੇ ਲੰਬੇ ਦਾ ਕਰਕੇ ਇੱਥੇ ਇੱਦਾਂ ਇਹ ਇੱਦਾਂ ਬਣਾ ਦੇਣੀ ਹੈ, ਜਿੱਦਾਂ ਇਹ ਕਵਰ, ਇਹਨੂੰ ਮਾਈਲਿਨ ਸ਼ੀਥ ਕਹਿੰਦੇ ਨੇ, ਰੰਗ ਜਿਹੜੀ ਹੈਗੀ ਹੈ। ਇਹ ਹੈਗੀ ਐਗਜ਼ਾਨ, ਐਗਜ਼ੋਨ ਫਾਈਬਰ ਹੈਗੀ ਹੈ। ਤੇ ਇੱਥੋਂ ਦੀ ਫਿਰ ਇਹਦੀਆਂ ਨਿੱਕੀਆਂ ਨਿੱਕੀਆਂ ਬ੍ਰਾਂਚਾਂ, ਇਹਨੂੰ ਨਾੜੀ ਸਿਰਾ ਕਹਿ ਦਿੰਦੇ ਆ। ਇਹ ਨਾੜੀ ਸਿਰੇ ਹੋ ਗਏ, ਇਹ ਐਗਜ਼ਾਨ ਹੋ ਗਿਆ, ਇਹ ਡੈਂਡਰਾਈਟ ਹੋ ਗਿਆ, ਇਹ ਕੇਂਦਰਕ ਹੋ ਗਿਆ। ਇਹ ਜਿਹੜਾ ਪੀਲਾ ਹੈਗਾ ਇੱਥੇ ਲਿਖਿਆ ਨਹੀਂ ਹੈ, ਤੇ ਸਿਟੋਪਲਾਜ਼ਮ ਜਾਂ ਸੈੱਲ ਦਰਵ, ਇਹਨੂੰ ਸੈੱਲ ਦਰਵ ਕਰਕੇ ਲਿਖ ਸਕਦੇ ਹੋ ਜਾਂ ਸੈੱਲ ਬਾਡੀ ਕਰਕੇ ਲਿਖ ਸਕਦੇ ਹੋ, ਠੀਕ ਹੈ ਬੱਚਿਓ। ਸੋ ਨਿਊਰੋਨ ਦਾ ਲੇਬਲ ਕੀਤਾ ਇਹਦਾ ਚਿੱਤਰ ਬਣ ਜਾਏਗਾ, ਪੂਰੇ ਬਟਾ ਪੂਰੇ ਨੰਬਰ ਆ ਜਾਣਗੇ, ਬੜਾ ਸੌਖਾ ਹੈ। ਹੁਣ ਆ ਗਿਆ 10ਵਾਂ ਸਵਾਲ, ਹੇਠ ਲਿਖਿਆਂ ਦੇ ਨਾਮ ਦੱਸੋ। ਸੋ ਬੱਚਿਓ, ਇਹ ਭਾਗਾਂ ਵਿੱਚ ਹੈਗਾ, ਸੋ ਇੱਕ ਇੱਕ ਭਾਗ ਲਿਖ ਕੇ ਸਵਾਲ ਦਾ ਮੈਂ ਨਾਲ ਹੀ ਨਾਲ ਉੱਤਰ ਲਿਖ ਦਿੱਤਾ। ਉਹ ਟਿਸ਼ੂ ਜਿਹੜਾ ਮੂੰਹ ਦੀ ਅੰਦਰਲੀ ਪਰਤ ਬਣਾਉਂਦਾ ਹੈ, ਸਾਡੀ ਗੱਲ੍ਹ ਜਿਹੜੀ ਹੈ, ਖਾਖਾਂ ਹੈਗੀਆਂ ਉਹਦੇ ਅੰਦਰਲੀ, ਉਹ ਕਿਹੜਾ ਹੈ? ਸਕੇਲੀ ਅਧਿਛਦ ਟਿਸ਼ੂ, ਸਕੋਮਸ ਐਪੀਥੀਲੀਅਮ, ਠੀਕ ਹੈ। ਉਹ ਟਿਸ਼ੂ ਜਿਹੜਾ ਮਨੁੱਖੀ ਸਰੀਰ ਵਿੱਚ ਪੇਸ਼ੀਆਂ ਅਤੇ ਹੱਡੀਆਂ ਨੂੰ ਜੋੜਦਾ ਹੈ, ਟੈਂਡਨ, ਇਹ ਟੈਂਡਨ। ਹੱਡੀਆਂ ਨੂੰ ਹੱਡੀਆਂ ਨੂੰ ਜੋੜਨ ਵਾਲੇ ਲਿਗਾਮੈਂਟ ਹੈਗੀ ਹੈ ਤੇ ਪੇਸ਼ੀਆਂ ਨੂੰ ਹੱਡੀਆਂ ਨੂੰ ਜੋੜਨ ਵਾਲਾ ਟੈਂਡਨ ਹੈਗਾ, ਠੀਕ ਹੈ। ਉਹ ਟਿਸ਼ੂ ਜਿਹੜਾ ਪੌਦਿਆਂ ਵਿੱਚ ਭੋਜਨ ਦਾ ਪਰਿਵਹਨ ਕਰਦਾ ਹੈ। ਸੋ ਫੱਫੇ ਤੋਂ ਫੂਡ, ਫੱਫੇ ਤੋਂ ਫਲੋਇਮ, ਸੋ ਫਲੋਇਮ ਫੂਡ ਭੋਜਨ, ਸੋ ਫਲੋਇਮ ਹੈਗਾ ਜਿਹੜਾ ਉਹ ਉਹਦਾ ਪਰਿਵਹਨ ਕਰਦਾ, ਉਹਦੀ ਮਤਲਬ ਕੀ ਕਹਿ ਲਓ ਉਹਦੀ ਢੋਆ ਢੁਆਈ ਕਰਦਾ। ਫਿਰ ਆ ਗਿਆ ਉਹ ਟਿਸ਼ੂ ਜਿਹੜਾ ਸਾਡੇ ਸਰੀਰ ਵਿੱਚ ਚਰਬੀ ਜਮ੍ਹਾਂ ਕਰਦਾ ਹੈ। ਬੱਚੋ, ਐਡੀਪੋਜ਼ ਟਿਸ਼ੂ, ਚਰਬੀਲਾ ਟਿਸ਼ੂ ਵੀ ਕਹਿ ਦਿੰਦੇ ਆ, ਚਰਬੀ ਵਾਲਾ, ਚਰਬੀਲਾ ਜਾਂ ਐਡੀਪੋਜ਼ ਟਿਸ਼ੂ ਇਹਦਾ ਨਾਮ ਹੈ, ਜੋ ਚਰਬੀ ਨੂੰ ਜਮ੍ਹਾਂ ਕਰਦਾ ਹੈ, ਥਿੰਦਿਆਈ ਨੂੰ।
ਫਿਰ ਆ ਗਿਆ, ਇਹ ਉਹੀਓ ਸਵਾਲ ਅੱਗੇ ਚੱਲਦਾ ਪਿਆ, ਅਗਲਾ ਭਾਗ ਆ ਗਿਆ। ਉਹ ਜੋੜਕ ਟਿਸ਼ੂ ਜਿਸ ਦੀ ਮੈਟ੍ਰਿਕਸ ਤਰਲ ਰੂਪ ਚ ਹੁੰਦੀ ਹੈ ਬੱਚਿਓ, ਉਹ ਲਹੂ। ਇੱਕੋ ਟਿਸ਼ੂ ਹੈ ਜਿਹਦਾ ਮੈਟ੍ਰਿਕਸ ਤਰਲ ਰੂਪ ਚ ਹੈਗਾ, ਉਹਨੂੰ ਕਹਿੰਦੇ ਪਲਾਜ਼ਮਾ। ਸੋ ਲਹੂ ਦਾ ਜਿਹੜਾ ਮੈਟ੍ਰਿਕਸ ਹੈ, ਉਹਦਾ ਨਾਂ ਕੀ ਹੈ ਬੱਚਿਓ? ਉਹਦਾ ਨਾਂ ਹੈਗਾ ਪਲਾਜ਼ਮਾ। ਸੋ ਲਹੂ ਇੱਕ ਹੈ ਜੋੜਕ ਟਿਸ਼ੂ ਹੈ ਜਿਹੜਾ ਮੈਟ੍ਰਿਕਸ ਤਰਲ ਰੂਪ ਵਿੱਚ ਹੁੰਦਾ ਹੈ। ਫਿਰ ਅਗਲਾ, ਉਹ ਟਿਸ਼ੂ ਜਿਹੜਾ ਦਿਮਾਗ ਵਿੱਚ ਹੁੰਦਾ ਹੈ। ਸੋ ਬੱਚਿਓ, ਦਿਮਾਗ ਵਿੱਚ ਨਰਵਸ ਟਿਸ਼ੂ ਹੁੰਦਾ ਹੈ, ਨਾੜੀ ਟਿਸ਼ੂ। ਸੋ ਨਾੜੀ ਟਿਸ਼ੂ ਜਿਹਨੂੰ ਨਰਵਸ ਟਿਸ਼ੂ ਕਿਹਾ ਜਾਂਦਾ ਹੈ। ਠੀਕ ਹੈ ਜੀ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਹ ਪੰਜ ਸਵਾਲ ਤੇ ਇੱਕ ਵੀਡੀਓ ਹੋਰ ਬਣੇਗਾ, ਉਹ 'ਚ ਸਾਡਾ ਫਿਰ ਇਹ ਅਭਿਆਸ ਸਾਰਾ ਖਤਮ ਹੋ ਜਾਏਗਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।